ਘਰ ਵਾਲੇ ਨੇ ਜਬਾਰਾ ਹੁੰਦੀਆਂ।
ਘਰ ਵਾਲੇ ਦੇ ਨਾਲ ਹੀ ਭਾਰਾਂਗੇ।
ਸਹੀ ਗੱਲ ਹੀ, ਮੈਨੂੰ ਤੇ ਆ ਮਾਸਾ ਮਜ਼ਾ ਨਹੀਂ ਆਉਂਦਾ।
ਤੇ ਹੋਰ।
ਪਤਾ ਉਹਨੇ ਚਾਰ ਨਖਰੇ ਝੱਲਣੇ, ਦੂਜਿਆਂ ਨੇ ਬੂਥੇ ਤੇ ਮਾਰ ਕੇ ਵਾਪਸ ਕਰ। ਹੁਣ ਇਹ- ਇਹਦੇ ਚ ਵੀ ਬਾਂਦਰ ਚ ਵੀ ਸੈੱਲ ਬਾਤ ਖਲਾ ਕਰਨੇ ਬਾਂਦਰ ਔਨ ਕਰੀਏ ਭਲਾ ਕੀ ਕਰਦਾ। ਉਹ ਖਲਾਇਆ ਖਲਾਇਆ ਉਹ
ਸਵੇਰੇ ਪਰੌਂਠਿਆਂ ਦੀ ਸ਼ੁਰੂਆਤ ਜਤਿੰਦਰ ਦੀ ਹੋ ਗਈ। ਸਵੇਰੇ ਸਵੇਰੇ ਆਲੂ ਵਾਲੇ ਪਰੌਂਠੇ ਆ ਗਿਆ ਜੀ ਜਤਿੰਦਰ ਗੁਰਨਵਾਜ ਸਿੰਘ ਵੀ।
ਗੁਰਨਵਾਜ ਦੇ ਹੱਥ ਮਾਰਨੇ ਮਾਰਨੇ ਜਾਂ ਤੈਨੂੰ ਮੇਰੇ ਲਾਗੋਂ ਲੈ ਜਾ। ਹਾਂਜੀ, ਅੱਜ ਦੇ ਜਿਹੜੇ ਦਿਨ ਦੀ ਸ਼ੁਰੂਆਤ ਹੋਈ ਉਹ ਲੁਹਾਰਕੇ ਪਿੰਡ ਤੋਂ ਹੋਈ, ਕਿਉਂਕਿ ਇੱਥੇ ਅਸੀਂ ਆਏ ਸੀ ਰਾਤ ਰੁਕਣ ਤੇ ਵਾਹਵਾ ਦਿਨ ਹੋ ਗਏ ਸਾਡੇ ਰਾਤ ਨਹੀਂ ਰਹਿੰਦੇ, ਰਾਤ ਨਹੀਂ ਰਹਿੰਦੇ, ਤੇ ਹੁਣ ਅਸੀਂ ਇਹਨਾਂ ਦਾ ਡ੍ਰੀਮ ਜਿਹੜਾ ਉਹ ਪੂਰਾ ਕਰਤਾ।
ਆਹੋ, ਨਿਆਣੇ ਇਸ ਤਰ੍ਹਾਂ ਕਰਦੇ ਆ।
ਭਾਬੀ ਨੇ ਪ੍ਰਸ਼ਾਦਾ ਪਾਣੀ ਛਕਾ ਕੇ ਹੁਣ ਆਪ ਛਕਣ ਡਏ ਤੇ ਅਹ ਮੰਮੀ ਚਲ ਗਏ ਆ ਪੌਂਟਾ ਸਾਹਿਬ ਗੁਰਦੁਆਰੇ ਮੱਥਾ ਟੇਕਣ, ਉਹਨਾਂ ਦੋ ਤਿੰਨ ਦਿਨ ਰਹਿਣਾ, ਭਾਬੀ ਰਹੂ ਕੱਲੀ।
ਭਾਬੀ ਨੂੰ
ਕਿਉਂ, ਤੁਹਾਨੂੰ ਰੱਖੂੰਗੀ ਨਾਲੇ।
ਅਸੀਂ ਨਾ ਰਹੇ, ਅਸੀਂ ਤੇ ਚੱਲੇ, ਅਸੀਂ ਤੇ ਡਏ।
ਆਈ ਕਿਸਕ ਚੱਲੇ। ਮੇਰੀ ਮੰਮੀ ਮੈਨੂੰ ਕਹਿ ਗਈ ਦੋ ਤਿੰਨ ਦਿਨ ਰਹਿ- ਨਾ ਰਹਿ ਵੀ ਮੈਂ ਟਾਈਮ ਨਾਲ ਨਿਕਲ ਚੱਲੀ।
ਆਹੋ, ਨਹੀਂ ਨਹੀਂ, ਰਹੋ ਰਹੋ ਦੋ ਦਿਨ।
ਇੱਧਰ ਭੈਣਾਂ ਉਹਦੇ ਦੁਆਲੇ ਦੁਆਲੇ ਹੋਈਆਂ।
ਮੈਂ ਕੀ ਕਿਹਾ, ਮੈਂ ਤਿੰਨ ਉੱਥੇ ਛੱਡ ਕੇ ਆਇਆ, ਤਿੰਨ ਇੱਥੇ ਆ ਗਏ। ਹਾਂ, ਸਿਰ ਵੀ ਨੀ ਵਾਇਆ।
ਹੁਣ ਹੋ ਗਈ ਸਾਡੀ ਤਿਆਰੀ ਤੇ ਅਸੀਂ ਉੱਦਾਂ ਤੁਰ ਪਏ।
ਉਹ ਭਾਬੀ ਆ ਕੇ ਸਿਰ ਤੇ ਵਾਏ ਨਾ।
ਸਾਡੇ ਨਾਲੋਂ ਜ਼ਿਆਦਾ ਟੌਰ ਤੇ ਗੁਰਸ਼ਰਨ ਦੀ ਲੱਗਣ ਡਈ ਤੇ ਭਾਬੀ ਦੀ ਵੀਰ ਦੀ।
ਸਰ ਨਾ ਭਾਬੀ ਰੋਟੀ ਦੋ ਆਜੀ ਮੇਰੇ ਕੋਲ
ਮਿਲ ਜਾਣੀ ਮੈਨੂੰ।
ਮਿਲ ਜਾਣੀ।
ਛੜਿਆਂ ਨੇ ਆਪੇ ਤੜਕੇ ਲਾਉਣੇ ਅੱਜ। ਮੰਮੀ ਚਲ ਗਏ ਇਹਨਾਂ ਦੇ ਗੁਰਸ਼ਰਨ ਦੇ ਪੌਂਟਾ ਸਾਹਿਬ ਤੇ ਹੁਣ ਇਹਨੂੰ ਰੋਟੀ।
ਚੱਲਾਂਗੇ ਕਿਸੇ ਦਿਨ ਆਪਾਂ ਘੁੰਮਣ। ਗੁਰਸ਼ਨ ਘੁੰਮਣ ਨਾਲ ਮਾਸਾ ਨਾ ਨੀ ਕਰਦਾ।
ਘੁੰਮ ਘੁੰਮ ਥੱਕ ਗਿਆ ਯਾਰ, ਮੇਰਾ ਤਾਂ ਮਾਸਾ ਜੀ ਨਹੀਂ ਕਰਦਾ।
ਤੁਹਾਨੂੰ ਵੀ ਪਤਾ ਮੈਂ ਸਾਰੀ ਦਿਹਾੜੀ ਕਿੱਦਾਂ ਵਿਹਲਾ ਰਹਿਣਾ।
ਤੁਸੀਂ ਦਰਮਾਨ ਨਾਲ ਉੱਠ ਕੇ ਗਏ ਕੰਮਾਂ ਤੇ ਚੱਲ ਜਾਣਾ।
ਚੱਲ ਜਾਣਾ ਵੇ।
ਚਲੋ ਚੰਗਾ, ਬਾਏ ਬਾਏ ਗੁਰਨਵਾਜ, ਬਾਏ ਬਾਏ ਬਾਏ।
ਫਿਰ ਮੈਂ
ਕੱਲੀ ਗੱਲਾਂ ਕਰਨ ਡਈ। ਅਸੀਂ ਪਹੁੰਚ ਗਏ ਘਰ ਹੁਣ ਤੇ ਉੱਥੋਂ ਹੀ ਛੇਤੀ ਆ ਗਏ ਸਾਢੇ ਨੌ ਵਜੇ ਘਰ। ਪ੍ਰਸ਼ਾਦਾ ਪਾਣੀ ਛਕ ਕੇ ਤੇ ਹੁਣ ਮੈਂ ਲੱਗਾ ਰੈਸਟ ਕਰਨ, ਤੇ ਇਹਦੇ ਕਰਮਾਂ 'ਚ ਰੈਸਟ ਨਹੀਂ ਲਿਖੀ
ਰੱਬ ਨੇ।
ਰੱਬ ਨੇ। ਆਪ ਆਪ ਹੀ ਨਹੀਂ ਕਰਦੀ ਕਹਿ ਮੈਂ।
ਨਹੀਂ, ਰੱਬ ਨੇ ਲਿਖੀ, ਮੈਂ ਆਪ ਨੇ ਲਿਖੀ। ਰੈਸਟ ਕੀਤਾ ਕੀ ਮਿਲਣਾ, ਬੰਦੇ ਨੇ ਕੰਮ ਕਰਦੇ ਸਰੀਰ ਤੰਦਰੁਸਤ ਰਹਿੰਦਾ।
ਉਹਦੇ ਨੂੰ ਕਹਿੰਦਾ ਮੈਂ ਲੰਮੇ ਪਿਆ ਤੇ ਕਹਿੰਦਾ ਜਾ ਜਾ ਕੰਮ ਕੁੰਮ ਕਰ ਲਾ, ਕਹਿੰਦਾ ਫੇਰ ਕੀ ਹੋਊਗਾ, ਕਹਿੰਦਾ ਫੇਰ ਚਾਰ ਪੈਸੇ ਆਏ ਨੇ, ਕਹਿੰਦਾ ਫੇਰ ਕੀ ਹੋਊਗਾ, ਫੇਰ ਕਹਿੰਦਾ ਤੇਰੀ ਜ਼ਿੰਦਗੀ ਵਧੀਆ ਲੰਘ ਜੂਗੀ, ਕਹਿੰਦਾ ਫੇਰ ਕੀ ਹੋਊਗਾ, ਫੇਰ ਤੂੰ ਆਰਾਮ ਨਾਲ ਸੌਂਏਗਾ, ਕਹਿੰਦਾ ਹੁਣ ਕੀ ਕਰਨਾ ਮੈਂ ਸੁੱਤਾ ਹੀ ਆ। ਉਹ ਮੇਰਾ ਹਾਲ ਹੀ ਮੈਂ ਵੀ ਉਹ ਤੇ ਤੂੰ ਕਰੀ ਜਾ।
ਉਹ ਤੇਰੇ ਦੇ ਸਵੇਰੇ ਟੂੰ ਟੂੰ ਹੋਏ ਨਹੀਂ ਸਾਡੇ ਨਹੀਂ ਹੋਣੀ, ਸਾਨੂੰ ਤੇ ਆਪਣੇ ਹੱਥਾਂ ਨਾਲ ਕਰਨਾ ਪੈਣਾ।
ਆਹ ਚਲੋ ਤਗੜੇ ਹੋ ਕੇ ਕੰਮ ਕਰੋ, ਕੰਮ ਕਰਦਿਆਂ ਸੋਹਣੇ ਲੱਗੀਦਾ।
ਠੀਕ ਹੈ, ਚਲੋ ਠੀਕ ਹੈ, ਵਧੀਆ ਗੱਲਾਂ ਨਾ ਸਦਾ ਅਸੀਂ ਕੰਮ ਕਰ ਕਰੀਏ। ਮੈਂ ਚਾਰਜਰ ਉੱਥੇ ਭੁੱਲ ਆਈ ਤੇ ਮੂੰਗਰੇ ਜੇ ਵੀ ਉੱਥੇ ਸਬਜ਼ੀ ਵੀ ਭੁੱਲ ਆਈ ਤੇ ਹੋਰ ਇੱਕ ਪਤਾ ਨੀ ਕੀ ਚੀਜ਼ ਰਹਿ ਗਈ।
ਆਂਦੇ ਦੁਨੀਆ ਦਾ ਭਲਾ ਕਰੋ ਤੇ ਬੁਰਾ ਹੋ ਜਾਂਦਾ। ਮੈਂ ਇਹਦਾ ਚਾਰਜਰ ਇਹਨੇ ਖੜਿਆ ਨਹੀਂ, ਮੈਂ ਮਗਰ ਚਾਰਜਰ ਖੜਿਆ।
ਤੇ ਰਹਿ ਵੀ ਕਦੀ ਵੀ ਮੇਰੀ ਕੀ ਗੱਲ, ਤੁਹਾਡੇ ਕਰਮਾਂ 'ਚ ਸੋਭਾ ਨਹੀਂ ਹੈਗੀ।
ਹਮ, ਮੈਂ ਚਾਰਜਰ ਖੜਿਆ, ਵਿਚਾਰੀ ਲਾ ਦੂਗੀ ਚਾਰਜ ਤੇ, ਤੇ ਉੱਥੇ ਟੇਬਲ ਤੇ ਪਿਆ ਨਾ ਉਹਨੇ ਲਾਇਆ ਉੱਥੇ ਦਾ ਉੱਥੇ ਪਿਆ ਰਹਿ ਗਿਆ।
ਹੂੰ
ਹੁਣ ਨਕਲੀ ਚਾਰਜ ਨਾਲ ਫੋਨ ਚਾਰਜ ਕਰਨ ਦੀ ਤੇ ਭਾਵੇਂ ਬੈਟਰੀ ਖਰਾਬ ਹੋ ਜਾਏ।
ਚਲ ਇਹ ਥੋੜਾ ਜਿਹਾ ਹੋ ਗਿਆ ਹੋ ਹੈ।
ਯਾਰ ਫੋਨ ਤੇ ਵਟਾ ਲਾ ਮੇਰੇ ਨਾਲ, ਫੋਨ ਵਟਾ ਲਾ ਮੇਰੇ ਨਾਲ।
ਨਹੀਂ, ਆਪਣੀ ਚੀਜ਼ ਨਹੀਂ ਦਿੰਦੀ ਹੁੰਦੀ ਕਿਸੇ ਨੂੰ।
ਲੈ ਲੈ ਲਾ ਸਗੋਂ ਤੈਨੂੰ ਤਿੰਨ ਕੈਮਰੇ ਵਾਲਾ ਮਿਲਣਾ।
ਹੈ ਤੇਰੀ ਟੌਰ ਬਣੂਗੀ ਸਗੋਂ।
ਨਹੀਂ, ਮੈਂ ਟੌਰ ਬਣਾਉਂਦੀ ਨੀ। ਆਪਣੀ ਚੀਜ਼ ਦਾ ਲਾਂਦੇ ਹੁੰਦੇ ਮਾਣ ਹੀ ਬੜਾ ਹੁੰਦਾ, ਕਿਤੇ ਗਵਾਚ ਜੇ ਕੋਈ ਗੱਲ, ਕੋਈ ਗਲਤ ਨਹੀਂ ਕਰੂਗਾ। ਉਹ ਤਾਂ ਡਿੱਗ ਗਿਆ ਤਾਂ ਤੂੰ ਕੋਈ ਗੱਲ ਕਰ, ਮੇਰਾ ਡੇਢ ਲੱਖ ਦਾ ਫੋਨ, ਮੈਂ ਕਹਾਂ ਗੱਲਾਂ ਸੁਣਦੀ ਨਾ ਇਹ ਚੀਜ਼ ਉਹਦੀ, ਮੈਂ ਨਹੀਂ ਇਹ ਦੇਣਾ ਆਪਣਾ।
ਹਾਂ ਜਾ ਤਰੀ ਜਾ।
ਮੈਂ ਕਿਹਾ ਡਰ ਜਾਂਦੇ ਕਹਿਣਾ ਜਿਹੜੇ ਅਸੀਂ ਕਰ।
ਆ ਟੀਵੀ ਲਾ ਦੇ ਤੇ ਰਿਮੋਟ ਮੈਨੂੰ ਫੜਾ ਦੇ।
ਹੋਰ ਵੀ ਕੋਈ ਕੰਮ ਹੈਗਾ ਤਾਂ ਦੱਸ ਦੇ, ਇੱਕ ਵਾਰੀ ਪਾਣੀ, ਕੋਈ ਚਾਹ, ਦੁਪਹਿਰ ਦੀ ਕੋਈ ਰੋਟੀ,
ਪਾਣੀ ਪਾਣੀ ਦਾ ਗਲਾਸ ਫੜਾ ਦੇ। ਚਾਹ ਨਹੀਂ ਅਜੇ ਪੀਣੀ ਆ, ਕੁਰਸੀ ਸਾਹਮਣੇ ਚੁੱਕ ਕੇ ਤੇ ਬਾਹਰ ਰੱਖ ਦੇ। ਰਿਮੋਟ ਫੜਾ ਦੇ। ਉਹ ਕੁਰਸੀ ਮੇਰੇ ਅੱਗੋਂ ਚੁੱਕ ਕੇ ਪਰੇ ਰੱਖ ਦੇ ਤੇ ਪਾਣੀ ਦਾ ਗਲਾਸ ਫੜਾ ਜਾ, ਚਾਹ ਫੜਾ ਜਾ।
ਪਾਣੀ ਵੀ,
ਚਾਹ ਨਹੀਂ ਅਜੇ ਪੀਣੀ, ਡੈਡੀ ਨਾਲ ਹੀ ਪੀਵਾਂਗੇ।
ਹੋਰ ਕੋਈ ਕੰਮ ਵੀ ਦੱਸ ਦੇ ਕੋਈ।
ਬਸ ਹੁਣ ਨਹੀਂ ਹੋਣਾ।
ਬਸ ਸ਼ਾਂਤੀ ਮਿਲ ਜਾਏ।
ਆ ਪੱਖਾ ਸਾਡਾ ਚੂੰ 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 ਕਰਨ ਡਿਆ ਸਾਰੀ ਜਿਹੜੀ ਲੁਹਾ ਕੇ ਪਰੇ ਮਾਰਿਆ। ਮੈਂ ਵੇਖ ਜੇ ਬੰਦਾ ਠੀਕ ਹੈ, ਨਹੀਂ ਨਵਾਂ ਲਿਆਈਏ। ਇਹ ਕੰਮ ਦਾ ਪੱਖਾ ਨਹੀਂ। ਇਹ ਓਰੀਐਂਟ ਕੰਪਨੀ ਦਾ ਸ਼ੇਅਰ ਤਾਈਓ ਘਾਟੇ ਜਾਣ ਡਿਆ, ਮਾੜੇ ਪੱਖੇ ਵੇਚਦੇ ਟੈਲੀ ਦੇ ਜੇ ਵੀ।
ਕੀ ਤੇ ਉਹ ਲੈਣੇ ਕਿ
ਆ ਪਰਦਾ ਅੱਗੇ ਕਰਦੇ ਤੇ ਇੱਧਰ ਫਿਲਮ ਚੱਲਣ ਲੱਗੀ। ਉਹ ਉਹ ਬਾਰੀ ਬੰਦ ਕਰਦੀ, ਕੜਚ ਕੜਚ ਵੱਜਣ ਦੀ। ਜਾ ਮੇਰਾ ਬਾਊ, ਇੱਧਰ ਫਿਲਮ ਵੇਖਣੀ ਅੱਜ ਮੈਂ।
ਇਹ ਬੰਦੇ ਨੇ ਕਦੀ ਤਰੱਕੀ ਨਾ ਆਉਂਦੀ ਹੁੰਦੀ, ਆਪ ਕਿਤੇ ਨਾ ਮੈਨੂੰ ਕਰਨ ਦੇਣੀ।
ਤੇ ਜਾ, ਤੈਨੂੰ ਮੈਂ ਕੀ ਕਿਹਾ?
ਕੰਮ ਤੇ ਦੱਸੀ ਜਾਂਦੇ ਜਾਵਾਂ ਕਿੱਦਾਂ ਮੈਂ ਨਿਕਲ ਗਈ ਫਿਰ।
ਮਿੰਟੋ ਮਿੰਟੀ ਆ ਜਾ ਤੇ ਮੇਰੇ ਲਈ ਕੋਈ ਖਾ ਲਈ ਲਈ ਆਈ ਉੱਥੋਂ ਹੀ।
ਇਹ ਕੁਛ ਨਹੀਂ ਖਾਣ ਲਈ ਪਹਿਲਾਂ ਸਵੇਰੇ ਪਰੌਂਠੇ ਖਾਦੇ ਤੇ ਚੁੱਪ ਕਰਕੇ ਘਰ ਦੀ ਰੋਟੀ ਖਾਓ, ਦਾਲ ਦੂਲ ਖਾਓ, ਜਿਹੜਾ ਕੰਮ ਕਰ ਪ੍ਰੋਟੀਨ ਤੁਹਾਨੂੰ ਮਿਲੇ।
ਰਹਿਣ ਦੇ, ਨਾ ਲਿਆਈ ਵਾਕਿਆ ਹੀ। ਉਹ ਨਹੀਂ ਖਾਣਾ ਕੱਖ ਵੀ, ਸਹੀ ਗੱਲ। ਭੂਤਾਂ ਵਾਲੀ ਫਿਲਮ ਲਾ ਲਈ ਹੁਣ ਮੈਂ। ਚੱਲ ਭੱਜ ਹੁਣ ਬੂਹਾ ਢੋਦੀਆਂ ਵਾਲਾ।
ਭੂਤ ਨਹੀਂ ਚੱਲ ਚਲੀ, ਭੂਤ ਅੱਗੇ ਲਾਇਆ ਮੈਨੂੰ। ਹਾਂਜੀ, ਹੁਣ ਆਪਣੀ ਸ਼ਾਪਿੰਗ ਜਿਹੜੀ ਆਪਾਂ ਕਰ ਲਈ ਹੈ ਤੇ ਹੁਣ ਆਪਾਂ ਥੋੜਾ ਜਿਹਾ ਕੰਮ ਹੀ ਉਹ ਬਾਜ਼ਾਰ ਦੇ ਵਿੱਚ ਵਧੀਆ ਪੁਤਲੀ ਘਰ ਆਣ ਕੇ ਵੈਸੇ ਨਿਕਲਣ ਨੂੰ ਜੀ ਨਹੀਂ ਕਰਦਾ, ਕਦੀ ਕੁਛ ਖਰੀਦ ਲਓ, ਕਦੀ ਕੁਛ ਖਰੀਦ ਲਓ। ਤੇ ਹੁਣ ਮੇਰੇ ਕਾਫੀ ਦਿਨ ਹੋ ਗਏ ਸੀ, ਇੱਕ ਫੇਸ਼ੀਅਲ ਦੀ ਸੀਟਿੰਗ ਰਹਿੰਦੀ ਮੇਰਾ ਤਾਂ, ਉਹ ਵੀ ਕਰਾ ਹੀ ਲਈ। ਅੱਜ ਥੋੜਾ ਜਿਹਾ ਫ੍ਰੀ ਸੀ, ਗੈਸਟ ਵਗੈਰਾ ਸਾਰੇ ਚੱਲ ਗਏ। ਮੈਂ ਪਿੰਡੋਂ ਆਪਣੇ ਵੀ ਛੇਤੀ ਟਾਈਮ ਨਾਲ ਆ ਗਈ ਕਿ ਮੈਂ ਮੇਰੀ ਮੰਮੀ ਘਰ ਨਹੀਂ ਹੈਗੇ। ਹੁਣ ਆਪਾਂ ਪਹੁੰਚਦੇ ਹਾਂ ਉੱਥੇ। ਹਾਂਜੀ, ਹੁਣ ਅਸੀਂ ਪਹੁੰਚ ਗਏ ਪ੍ਰੀਆ ਸਲੂਨ ਕੋ। ਵੇਖਦੇ ਕੀ ਕਰਦੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਵਧੀਆ ਜੀ।
ਘੁੰਮ ਆਏ ਤੁਸੀਂ?
ਹਾਂਜੀ, ਘੁੰਮ ਆਏ। ਤੁਸੀਂ ਘੁੰਮ ਆਏ ਹੋ?
ਹਾਂਜੀ, ਵਧੀਆ, ਬਹੁਤ ਵਧੀਆ।
ਕਿੱਦਾਂ ਰਿਹਾ ਟ੍ਰਿਪ?
ਹੁਣ ਤੁਸੀਂ ਮੈਂ ਬਸ ਲਾਸਟ ਸੀਟਿੰਗ ਮੇਰੀ ਅੱਜ ਰਹਿ ਗਈ, ਮੈਂ ਦੀਦੀ ਕੋ ਹੋ ਹੀ ਆਵਾਂ ਤੇ ਕੰਮ ਕਰ ਕਾਫੀ ਟਾਈਮ ਹੋ ਗਿਆ।
ਹਾਂਜੀ,
ਮੈਨੂੰ ਤਾਂ ਲੱਗਦਾ ਮੇਰੇ ਨੂੰ ਮਹੀਨੇ ਬਾਅਦ ਆਉਂਦੀ ਮੈਂ ਪੱਚੀ।
ਮਹੀਨੇ ਬਾਅਦ ਤੁਹਾਨੂੰ, ਪਰ ਤੁਸੀਂ ਜ਼ਿਆਦਾ ਹੀ ਟਾਈਮ ਕੱਢ ਦਿੰਦੇ ਹੋ।
ਸਹੀ ਗੱਲ ਹੈ। ਚਲੋ ਅੱਜ ਦਾ ਰਿਜ਼ਲਟ
ਕੋਈ ਗੱਲ ਨਹੀਂ, ਅੱਜ ਤੁਹਾਡੀ ਇੱਦਾਂ ਦੀ ਸਿਟਿੰਗ ਕਰਾਂਗੇ ਕਿ ਤੁਹਾਡੀ ਸਾਰੀ ਜਿਹੜੀ ਲਾਈਟ ਲਾਈਟ ਪਿਗਮੈਂਟੇਸ਼ਨ ਵੀ ਰਹਿ ਗਈ ਹੈ, ਉਹ ਸਾਰੀ ਖਤਮ ਹੋ ਜਾਏ ਤੁਹਾਡਾ।
ਉਹ ਵੀ ਖਤਮ ਹੋ ਜੇ। ਬੜਾ ਫਰਕ ਪਿਆ ਹੁਣ ਤੇ ਮੇਰੇ ਹਸਬੰਡ ਨੂੰ ਕਹਿੰਦਾ, ਜਦੋਂ ਉਹ ਕਹਿਣ ਲੱਗ ਜਾਣ ਨਾ, ਫੇਰ ਜਾ ਕੇ ਮਤਲਬ ਕਿ ਵਧੀਆ ਹੁੰਦਾ ਕਿ ਉਹ ਕਹਿੰਦੇ ਕਿ ਕਾਫੀ ਫਰਕ ਪੈ ਗਿਆ ਅੱਗੇ ਨਾਲੋਂ।
ਹਾਂ, ਨਹੀਂ ਨਹੀਂ, ਹੁਣ ਤੁਹਾਡੇ ਇੱਦਾਂ ਦੀ ਸਿਟਿੰਗ ਕਰਾਂਗੇ, ਤੁਹਾਡਾ ਸਾਰਾ ਫੇਸ ਕਲੀਅਰ ਹੋ ਜਾਏਗਾ, ਤੁਹਾਡੀ ਵਾਈਟਨਿੰਗ ਵੀ ਆਏਗੀ ਔਰ ਤੁਹਾਨੂੰ ਕੋਈ ਮੇਕਅਪ ਦੀ ਜ਼ਰੂਰਤ ਨਹੀਂ ਪਏਗੀ। ਹੁਣ ਅਸੀਂ ਇੱਕ ਨਵੀਂ ਟਰੀਟਮੈਂਟ ਲੈ ਕੇ ਆਏ ਹਾਂ ਜਿਹਦੇ ਨਾਲ ਤੁਹਾਨੂੰ ਮੇਕਅਪ ਦੀ ਕੋਈ ਜ਼ਰੂਰਤ ਨਹੀਂ ਪਏਗੀ।
ਵਧੀਆ ਗੱਲ।
ਤੁਹਾਡੇ ਪਿਗਮੈਂਟੇਸ਼ਨ, ਤੁਸੀਂ ਮੇਕਅਪ ਤੋਂ ਬਿਨਾਂ ਹੀ ਰਹਿਣਾ ਸ਼ੁਰੂ ਕਰ ਦੋਗੇ ਕਿਉਂਕਿ ਤੁਹਾਡੇ ਫੇਸ ਤੇ ਇੰਨਾ ਗਲੋ ਨੈਚੁਰਲੀ ਆ ਜਾਏਗਾ।
ਮੇਕਅਪ ਤੋਂ ਬਿਨਾਂ ਤਾਂ ਮੈਂ ਰਹਿ ਹੀ ਨਹੀਂ ਸਕਦੀ।
ਤੁਹਾਡੇ ਪਿਗਮੈਂਟੇਸ਼ਨ, ਸਕਾਰਸ, ਕੋਈ ਪਿੰਪਲ, ਐਕਨੇ ਦੇ ਸਕਾਰਸ, ਕੋਈ ਵੀ ਪ੍ਰੋਬਲਮ ਹੈ, ਮਲਾਜ਼ਮਾ ਹੈ, ਉਹ ਤੁਹਾਡਾ ਸਾਰਾ ਇੱਕ ਹੀ ਟਰੀਟਮੈਂਟ ਨਾਲ ਅਸੀਂ ਠੀਕ ਕਰਕੇ ਦੇਵਾਂਗੇ।
ਵੈਰੀ ਗੁੱਡ, ਵਧੀਆ। ਫਿਰ ਤੇ ਸ਼ੁਰੂ ਕਰੋ ਫਿਰ ਜਲਦੀ।
ਔਰ ਤੁਸੀਂ ਉਹ ਗਲੋ ਦੇਖਿਓ ਆਪਣਾ।
ਠੀਕ ਹੈ, ਚਲ ਮੇਰੇ ਕਲਾਇੰਟ ਵੀ ਮੇਰੇ ਨਾਲ ਜੁੜੇ, ਕਿਉਂਕਿ ਉਹਨਾਂ ਨੇ ਕਸਟਮਰ ਮੇਰੇ ਵ- ਤੁਹਾਡੇ ਤਾਂ ਹੀ ਆਣੇ ਜੇ ਮੇਰੇ ਫੇਸ ਤੇ ਗਲੋ ਹੋਊਗਾ।
ਤੁਸੀਂ ਵੀ ਸਾਰੇ ਹੁਣ ਇਹ ਹੁਣ ਇਹਨਾਂ ਦੇ ਟਰੀਟਮੈਂਟ,
ਠੀਕ ਹੈ,
ਹਾਂ ਉਹ ਤੇ ਹੈ। ਤੁਹਾਡਾ ਹੁਣ ਇਸ ਟਰੀਟਮੈਂਟ ਤੋਂ ਬਾਅਦ ਤੁਹਾਡੇ ਸਾਰੇ ਜਿੰਨੇ ਵੀ ਵਿਊਅਰਸ ਹੈ, ਸਾਰੇ ਤੁਹਾਨੂੰ ਦੇਖਣਗੇ ਡੇ ਬਾਈ ਡੇ ਤੁਹਾਡਾ ਫੇਸ ਕਿੰਨਾ ਅੱਛਾ ਔਰ ਕਿੰਨਾ ਗਲੋਇੰਗ ਹੋ ਜਾਏਗਾ।
ਤਕਰੀਬ ਖਤਮ।
ਔਰ ਆਪੇ ਪਿਗਮੈਂਟੇਸ਼ਨ ਫਿਰ ਉਹਨਾਂ ਨੂੰ ਰਿਜ਼ਲਟਸ ਤੇ ਖੁਦ ਦੇਖਣਗੇ ਉਹ। ਚਲੋ, ਅੱਜ ਅਸੀਂ ਕਰਦੇ ਹਾਂ ਤੁਹਾਡਾ ਟਰੀਟਮੈਂਟ ਸਟਾਰਟ।
ਠੀਕ, ਓਕੇ।
ਓਕੇ ਜੀ।
ਹਾਂਜੀ, ਤੇ ਭਾਬੀ ਨੇ ਮੈਨੂੰ ਕਿਹਾ ਸੀ ਗਲੋਸ ਲੈਣ ਲਈ, ਇੱਥੋਂ ਆਪਾਂ ਲੈ ਲਏ ਆ, ਸਿਲੈਕਟ ਕਰ ਲਏ ਗਲੋਸ ਕਿਹੜੇ ਕਿਹੜੇ ਲੈਣੇ ਸੀ, ਬੜੇ ਸੋਹਣੇ ਸੀ।
ਤੁਹਾਡੇ ਹੋ ਗਏ।
ਇੱਥੇ ਮੇਕਅਪ ਦਾ ਸਮਾਨ ਬਹੁਤ ਘੈਂਟ ਹੁੰਦਾ। ਦੀਦੀ ਕਰ ਦੋ ਪੈਕ।
ਨੇਲ ਪੇਂਟਸ ਕਲਰ ਵੀ ਬਹੁਤ ਸੋਹਣਾ ਲੱਗਣ ਡਿਆ। ਹੁਣ ਭੁੱਖ ਲੱਗੀ, ਹੁਣ ਫਰੂਟ ਚਾਟ ਲਵਾਂਗੇ, ਭਾਜੀ ਬਣਾਉਂਦੇ ਤੇ ਬਹੁਤ ਜ਼ਿਆਦਾ ਟੇਸਟੀ ਲੱਗਣ ਡਿਆ ਵੇਖਣ ਨੂੰ।
ਹਾਂਜੀ, ਤੇ ਅੱਜ ਕਾਫੀ ਰੈਸਟ ਤੋਂ ਬਾਅਦ ਮੈਂ ਉੱਠਿਆ ਤੇ ਥੋੜਾ ਜਿਹਾ ਘਰ ਦਾ ਕੰਮ ਕਰਾਉਣਾ ਸੀ। ਇਹ ਪੱਖੇ ਪੁੱਖੇ ਜਿਹੜੇ ਆ ਚੂੰ ਚੂੰ ਕਰਨ ਡਿਆ, ਉਹਨੂੰ ਸੈੱਟ ਕਰਾਉਣਾ, ਉਹਦੀ ਵਾਇਰਿੰਗ ਕਰਾਉਣੀ ਥੋੜ੍ਹੀ ਜਿਹੀ, ਥੋੜਾ ਜਿਹਾ ਦੋ ਕੁ ਕੰਮ ਹੋ ਰਿਹਾ ਉਹ ਕਰਾਉਣੇ। ਤੂੰ ਕਰਨ ਡਈ?
ਮੈਂ ਇੱਕ ਮੇਰੀ ਭੈਣ ਦਾ ਪਾਰਸਲ ਨਹੀਂ ਪਹੁੰਚਿਆ, ਉਹ ਵੇਖਣ ਦੀ ਕਿ ਕਿੱਥੇ ਪਹੁੰਚਿਆ।
ਹੂੰ ਰਾਜ ਵੇਖਣ ਦੀ, ਰਾਜ ਪਹੁੰਚ ਗਿਆ ਗੱਡੀ ਤੇ।
ਹੂੰ
ਮੰਮੀ ਕਿੱਥੇ? ਇੱਕ ਤੇ ਮੱਛਰ ਇੰਨਾ ਨਾ ਵੀ ਘਰੋਂ ਬਾਹਰ ਨਿਕਲੋ ਤਾਂ ਵੀ ਪੈ ਜਾਂਦਾ ਸੀ, ਤੇ ਹੁਣ ਮੇਰਾ ਇਰਾਦਾ ਉੱਦਾਂ ਮੈਂ ਚਪਟੀਆਂ ਜਿਹੀਆਂ ਲੈਣ ਜਾਣਾ ਸੀ ਐਕਟਿਵਾ ਤੇ, ਤੇ ਮੈਂ ਡਰਦਾ ਮੱਛਰ ਤੋਂ ਜਾ ਨਹੀਂ ਰਿਹਾ, ਤੇ ਸਰੀਰ 'ਚ ਕਿਤੇ ਵੀ ਵੜ ਜੇ ਸਮੈਲ ਬੜੀ ਆਉਂਦੀ ਇਹਦੀ ਗੰਦੀ ਜਿਹੀ। ਤੇ ਹੁਣ ਮੈਂ ਕਿਹਾ ਘਰ ਹੀ ਇਹਨਾਂ ਦੇ ਬਾਹਰ ਕਿੰਨਾ ਹੋਊਗਾ, ਗੱਡੀ ਲੈ ਜਾਂਦੇ ਜੇ ਉੱਥੋਂ ਤੱਕ ਜਾਂਦੇ ਜਾਂਦੇ ਮੱਛਰ ਤੋਂ ਤੇ ਬਚਾਂਗੇ। ਇਹ ਤੇ ਗੁਰਦੁਆਰੇ ਭੱਜ ਆਏ ਬਾਹਰ ਮੱਛਰ 'ਚ। ਉਹ ਮੰਮਾ ਆ ਗਈ, ਭੱਜੋ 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 ਭੱਜੋ।
ਥੋੜੇ ਪਾ ਲੈਂਦਾ ਉੱਪਰ ਦੀ
ਓ ਨੋ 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 ਨੋ।
ਸੋਹਣਿਆ।
ਹੱਸਦਾ
ਮੇਰੇ ਲੱਡੂ ਆ।
ਗੰਮੀ ਆ, ਕਿਉਂ ਪਾਉਣੀ ਗਰਮੀ ਘੋੜੇ ਘੋੜੇ ਆ ਸੀਨਾ ਆਇਆ ਨੂੰ।
ਨਹੀਂ ਨਹੀਂ, ਮੈਂ ਮਤਲਬ ਛੇਤੀ ਬਣਾ।
ਮੈਂ ਤੇ ਗੁਰਨਿਵਾਜ ਇੱਕ ਲਿਆਇਆ ਬਾਂਦਰ ਅਨੰਦਪੁਰ ਸਾਹਿਬ ਤੋਂ। ਚੱਲ ਆਪਾਂ ਵੇਖੀਏ ਬਾਂਦਰ, ਜਾਂ ਮੰਮਾ ਆਪਣੀ ਨੂੰ ਕਹਿਆ ਕੱਢ ਕੇ ਦਵੇ ਕਿੱਥੇ ਆ।
ਉੱਥੇ ਪਿਆ ਇੱਥੇ ਦੇ ਖਿਡੌਣੇ ਪਏ ਨੇ, ਮਗਰ ਖਾਨਾ ਨਹੀਂ ਆ।
ਹਾਂ
ਉਹ ਇਹਦਾ ਗੱਤਾ ਹੈ ਬੈਠਾ ਪਿਆ, ਉਹਦੇ ਵਿੱਚ ਸਾਰੇ ਖਿਡੌਣੇ ਪਏ ਤੇ ਕੱਢ ਲਿਓ।
ਠੀਕ ਹੈ, ਕੌਫੀ ਹੈਗੀ ਆ?
ਨਾ ਜੀ ਨਹੀਂ, ਉਹ ਗੁਰਨਵਾਜ ਤੇ ਬਾਜੀਆਂ ਨਾਲ ਖੇਡਣ ਤੇ ਤੁਸੀਂ ਲੱਗ ਕੇ ਜਾਂਦੇ।
ਮੈਂ ਸੈੱਲ ਲਿਆਉਣੇ ਇਹਦੇ ਚ ਪਾਉਣੇ ਸੀ ਤੇ ਉਹਦੇ ਮੈਂ ਕਿਹਾ ਕੱਢ ਕੇ ਪਾ ਦਿੰਦਾ, ਉਹ ਤੇ ਵੱਡੇ ਪਰ ਚੱਲਦਾ ਨਹੀਂ, ਆਹ ਚਲਾਉਣਾ ਬਾਂਦਰ।
ਆਪਾਂ ਵੇਖਿਆ ਨਾ ਅਨੰਦਪੁਰ ਸਾਹਿਬ ਕਿੰਨੇ ਬਾਂਦਰ ਸੀ।
ਹਾਂ ਆਹ ਇੱਥੇ ਉੱਥੇ ਆਪਾਂ ਚੋਗਾ ਪਾਇਆ ਇਹਨਾਂ ਨੂੰ।
ਹੂੰ
ਆਹ ਚਲਾਉਣਾ ਬੜਾ ਨਜ਼ਾਰਾ ਆਉਂਦਾ ਇਹਨੂੰ ਚਲਾਉਣ ਦਾ। ਰਹਿਮਤ ਘਰੋਂ ਫੜ ਕੇ ਲਿਆਉਂਦਾ ਮੈਂ ਸੈੱਲ ਨਾ ਜਾਂ ਦੁਕਾਨ ਤੋਂ ਲਿਆਉਂਦਾ।
ਮੈਨੂੰ ਚੇਤਾ ਨਹੀਂ, ਦਿਖਾਓ ਮੈਨੂੰ ਇੱਕ ਵਾਰੀ, ਮੈਂ ਸ਼ਾਇਦ ਮੇਰੇ ਦਿਮਾਗ ਛੋਟੇ ਇਹ ਆਪਣੇ ਰਿਮੋਟ ਚ ਕੱਢ ਲਓ।
ਛੋਟੇ ਸੈੱਲ ਆ। ਹੂੰ ਦੋ ਹੀ ਆਉਂਦੇ, ਤਿੰਨ ਚਾਹੀਦੇ।
ਤੇ ਇੱਕ ਹੋਰ ਇਹਦੇ ਖਿਡੌਣੇ ਚ ਹੈਗੇ ਸੀ, ਇਹਦਾ ਕਿਹੜਾ ਕਿਹੜਾ ਖਿਡੌਣਾ ਹੈ? ਇਹ ਉਹ ਚ ਹੈਗੇ ਜਿਹੜੀ ਸੱਚੇ ਦੀ ਉਹ ਨਿੱਕੀ ਜੀ ਆ, ਇਹ ਜਿਹੜੀ ਇਹਦੀ ਖਿਡੌਣਾ ਨੀ ਲੈਂਦਾ ਇਹਦੀ ਮਾਸੀ ਨੇ, ਉਹ ਚ ਹੈਗੇ ਜੇ।
ਆਹ ਜਾ ਲਿਆ ਫੜ ਕੇ
ਮੇਰੇ ਕੋਲ ਕੱਢਣੇ ਹੋਣੇ, ਕੱਢਣੇ ਤੈਨੂੰ।
ਜਾ ਪਹਿਲਾਂ ਬਨਾਨਾ ਸ਼ੇਕ ਬਣਾ ਕੇ ਲਿਆ, ਭੁੱਖ ਬੜੀ ਲੱਗੀ।
ਗਲਾ ਪਤਾ ਕਿੰਨਾ ਖਰਾਬ।
ਨਹੀਂ ਨਹੀਂ, ਉਹਦੇ ਬਨਾਨਾ ਸ਼ੇਕ ਬਗਾਨਾ ਸ਼ੇਕ
ਬਗਾਨਾ ਸ਼ੇਕ ਹੀ ਪੀਣਾ ਤੁਸੀਂ, ਬਨਾਨਾ ਤਾਂ ਨਹੀਂ ਪੀਣਾ।
ਤੇ ਜਾ ਲਿਆ। ਪਿਆਰੇ ਲੱਗਾ ਮੈਂ ਫਿਰ ਥੱਲੇ ਮੈਂ ਬਾਇਆ ਇਹਦੇ ਬੜਾ ਖੇਡਣ ਡਿਆ ਉਹਦੇ ਨਾਲ, ਉਹਦੇ ਵੇਖ ਵੇਖ ਖੁਸ਼ ਹੋਈ ਜਾਂਦਾ ਜੀ।
ਮੈਂ ਤਾਂ ਇਹ ਕਹਿੰਦੀ ਥੱਲੇ ਗਲੀਚਾ ਲਿਆਉਣਾ, ਥੱਲੇ ਵਸਾ ਦੇਣਾ ਫਿਰ।
ਇਹਦੇ ਨਾਲ ਉਹ ਨਹੀਂ ਨਾ ਚੱਲਣੇ ਖਿਡੌਣੇ ਨਹੀਂ ਨਾ ਚੱਲਣੇ ਮੁੜ ਕੇ। ਜਾਂ ਬਾਂਦਰ ਦੇ ਸੈੱਲ ਲਿਆ ਗਿਆ ਦੋ ਦੇ ਰਿਮੋਟ ਚ ਹੈਗੇ, ਇੱਕ ਹੋਰ ਲੱਭ ਕੇ ਲਿਆ ਬਾਊ ਬਣ ਕੇ। ਸਾਡੀ ਬਣੀ ਨਹੀਂ ਗੱਲ ਤੇ ਹੁਣ ਇਹਦੇ ਵਿੱਚੋਂ ਕੱਢ ਕੇ ਅਸੀਂ ਗੁਰਨਿਵਾਜ ਇਹਦੇ ਵਿੱਚੋਂ ਕੱਢਦੇ ਸੈੱਲ ਆਪਾਂ। ਇਹ ਚ ਹੈਗੇ ਤੇ ਕੁਝ ਰਿਮੋਟ ਚ ਹੈਗੇ, ਤਿੰਨ ਸੈੱਲ ਆਪਾਂ ਪਏ ਨੇ, ਫਿਰ ਆਪਾਂ ਚਲਾਉਂਦੇ ਬਾਂਦਰ। ਕਿੱਥੇ ਆ?
ਦੇ ਦੇ ਆ ਲਓ। ਪਿਓ ਪੁੱਤ ਕੋਈ ਨਾ ਕੋਈ ਸੁਣਾ ਦਈ ਜਾਂਦੇ, ਦਈ ਜਾਂਦੇ ਮੈਨੂੰ।
ਅਸੀਂ ਆ ਸਵੇਰੇ ਸੁਣਾ ਦੇਣ ਤੇ ਹੀ ਆ ਦੋਵੇਂ ਜਣੇ। ਹੁਣ ਇਹ ਬ- ਇਹਦੇ ਚ ਵੀ ਬਾਂਦਰ ਚ ਵੀ ਸੈੱਲ ਪਾਤੇ ਖਲਾ ਗੁਰਨਿਵਾਜ ਬਾਂਦਰ ਔਨ ਕਰੀਏ ਭਲਾ ਕੀ ਕਰਦਾ।
ਉਹ ਖਲਾਇਆ ਖਲਾਇਆ, ਉਹ ਤੂੰ ਬਹੁਤਾ ਕਾਲਾ। ਆਏ ਹਾਏ, ਉਹ ਓਏ ਕੀ ਹੋਇਆ? ਨਸੈਲੀ ਲਾ ਲਈ ਆਪਣੀ ਚਾਲਾ ਮਾਰ ਮਾਰ ਕੇ।
ਆ ਕਿਹਾ ਬਾਂਦਰਾਂ ਨੂੰ ਨੱਚਣ ਦੇ ਹਨਾ।
ਉਹ ਡਰ ਗਿਆ ਸੀ, ਡਰ ਗਿਆ ਸੀ Gurniwaz।
ਮੁੱਤ ਕੀ ਕਰਦਾ ਹੈ? ਹੈਂ?
ਮਜ਼ਾ ਆ ਰਿਹਾ, ਮਜ਼ਾ ਆ ਰਿਹਾ ਬਾਂਦਰ ਦਾ। ਆ ਵੇਖੀ, ਹੱਥ ਲਾਇਆ ਫੇਰ ਚੱਲ ਜਾਂਦਾ ਸੀ। ਨਹੀਂ ਪਤਾ ਨੀ ਕਿੱਦਾਂ ਪਤਾ ਲੱਗ ਜਾਂਦਾ, ਸੈਂਸਰ ਹੀ ਘਰੇ ਵਿੱਚ। ਬੜੀਆਂ ਹਰਕਤਾਂ ਕਰਦਾ ਸੀ। ਗੁਰਨਿਵਾਜ਼ ਨੂੰ ਵੇਖ ਕੇ ਖੁਸ਼ ਹੋਈ ਜਾਂਦਾ, ਫੜਨ ਪੈਂਦਾ, ਉਹ ਭੱਜ ਜਾਂਦਾ ਅੱਗੋਂ। ਫੜ ਲੋ। ਆ ਬੰਦ ਹੋ ਜਾਂਦਾ ਨਾ, ਫੇਰ ਮਾੜਾ ਜਿਹਾ ਹੱਥ ਲਾਈ, ਫੇਰ ਚੱਲ ਜਾਂਦਾ। ਆਹ ਸੈੱਲ ਜੇ ਨਿਕਲ ਜਾਂਦੇ, ਮੈਂ ਟੇਪ ਹੀ ਲਾਤੀ ਮਗਰ। ਹਾਂਜੀ, ਤੇ ਅਸੀਂ ਪਹੁੰਚੇ ਗਵਾਂਢੀਆਂ ਦੇ ਘਰ ਤੇ ਗਵਾਂਢੀਆਂ ਨੇ ਅੱਜ ਵਾਹਵਾ ਸਮਾਨ ਸਮੂਨ ਲਿਆਂਦਾ। ਇੱਕ ਤੇ ਆਹ ਰੈਕ ਜਿਹਾ ਲਈ ਫਿਰਦੇ ਆ ਤੇ ਮੈਨੂੰ ਯਾਦ ਆ ਬੂਹਾ ਇਹਨਾਂ ਬੰਦ ਕੀਤਾ, ਇਹਨਾਂ ਕਾ ਪ੍ਰਾਹੁਣੇ ਆਏ। ਕੌਣ ਆ? ਆਏ ਓਏ, ਚਾਚਾ ਤੇ ਮਾਸੀ ਆਏ। ਸਤਿ ਸ਼੍ਰੀ ਅਕਾਲ ਚਾਚਾ। ਜਾਲੀ ਤੋਂ ਬਿਨਾਂ ਕੋਈ ਜ਼ਿੰਦਗੀ ਨਹੀਂ ਹੈ ਨਾ। ਸਤਿ ਸ਼੍ਰੀ ਅਕਾਲ।
ਓ ਯਾਰ ਭਰਾਵਾ, ਰਾਹ 'ਚ ਲਈ ਮੈਂ।
ਬੜਾ ਹੀ ਮੱਛਰ ਹੀ ਬੋ ਵਾਲਾ।
ਮੈਂ ਤਾਂ ਰਾਹ 'ਚ ਲਈ ਆਣ ਕੇ ਫੇਰ।
ਕਿੱਥੋਂ ਆਏ? ਬਾਊ ਮਾਸੀ ਕੋਲ। ਬਾਊ ਕੀ ਹੁੰਦੀ ਵੱਡੀ ਭੈਣ, ਬਾਊ ਮਾਸੀ ਜਾਂ ਭੈਣ ਬਾਊ ਕਹੀਦਾ ਹੁੰਦਾ। ਓਕੇ ਓਕੇ, ਬਾਂਦਰ ਸਾਹਿਬ ਉੱਥੇ ਆਏ, ਕੀ ਪ੍ਰੋਗਰਾਮ ਹੈ?
ਪ੍ਰੀਤ ਹੁਣੀ ਵੀ ਆਏ ਸੀ। ਵੈਸੇ ਉਹਨੇ ਸੱਦਿਆ ਸੀ ਫੇਸ਼ੀਅਲ।
ਮੈਂ ਇਹ ਸੱਦਿਆ ਸੀ।
ਅੱਛਾ ਅੱਛਾ, ਅਸੀਂ ਵੀ ਜਾਣਾ ਸੀ ਹੁਣ ਥੋੜੇ ਦਿਨਾਂ ਨੂੰ।
ਜਾਣਾ ਪ੍ਰੀਤ ਕੋ
ਆਹੋ, ਅਜੇ ਨਹੀਂ, ਪਰ ਹੁਣ ਤੂੰ ਮੇਰੇ ਖੜਾ ਨਾ ਪੈ ਜੀ ਅਜੇ ਪੰਜ ਦਸ ਦਿਨ ਠਹਿਰ ਕੇ।
ਜਾਂ ਦਾਦੇ ਦਾ
ਨਹੀਂ, ਕੀ ਹਾਲ ਚਾਲ ਹੈ?
ਵਧੀਆ।
ਆਂਦੇ ਤੇ ਬਾਬਾ ਸਮਾਨ ਲਿਆਂਦਾ, ਕੁਰਸੀਆਂ ਨਵੀਆਂ ਲੈਣੇ ਆਂਦੇ।
ਕੁਰਸੀਆਂ ਬੜਾ ਕੁਝ ਲੈ ਕੇ ਆਏ।
ਹਾਂ, ਜੂਸਰ ਲੈ ਕੇ ਆਏ, ਚੰਗੀਆਂ ਅੱਜ ਲੁੱਟ ਮਚਾਈ ਜਾਂਦੇ।
ਹਾਂ। ਤੇ ਹੋਰ ਤੁਹਾਨੂੰ ਪਤਾ ਮੈਨੂੰ ਡਰ ਲੱਗਦਾ ਯਾਰ ਕੱਲੀ ਨੂੰ ਘਰੇ।
ਤੇ ਮਾਸੀ ਕੰਮਾਂ ਬੈਠੀ ਰਿਹਾ।
ਹੁਣੇ ਮਾਸੀ ਕਮਾਏ, ਪਹਿਲਾਂ ਤੇ ਕੋਈ ਨਹੀਂ ਹੈਗਾ।
ਹਾਂ,
ਰਹਿਮਤ ਮੈਨੂੰ ਡਰਾਈ ਜਾਂਦਾ।
ਖਾਲੀ
ਮੈਨੂੰ ਐ ਲੱਗਦਾ ਕੋਈ ਆਏ ਨਾ, ਬਾਹਰੋਂ ਆਏ ਨਾ, ਮੈਂ ਕੱਲੀ ਆ ਨਾ ਘਰੇ।
ਇੱਧਰ ਚਾਹੀਦੀ ਦਾ ਨਾ
ਨਹੀਂ ਹੋਇਆ ਜੇ
ਹਾਂ, ਇਹ ਵਾਂਡੇ ਹੋਏ ਉਹਨਾਂ ਸੱਦਿਆ।
ਵੰਡ।
ਤੂੰ ਮਾਸੀ ਫਿਰ ਫਿਰ ਕਿੱਥੋਂ ਰਲਦੀ ਸਾਡੇ ਚ?
ਨਹੀਂ ਤੇ ਤੁਸੀਂ ਸਾਡੇ ਚ ਰਲਦੇ ਜੇ, ਜਦੋਂ ਤੁਸੀਂ ਜਾਂਦੇ ਜੇ,
ਲੈ,
ਬੱਕਰੀ
ਤੁਸੀਂ ਕਿੰਨਾ ਸਾਡੇ ਚ ਰਲਦੇ ਜੇ?
ਅੱਜ ਥੋੜੀ ਰਲਣਾ ਮਾਸੀ ਨੇ ਨਾ।
ਆ, ਮੈਂ ਤੇ ਰਲਦੀ ਫੇਰ ਆਣ ਕੇ ਬਹਿ ਗਈ ਆ।
ਅੱਗੇ ਮਖੌਲ ਕਰਦਾ ਯਾਰ ਤੂੰ।
ਮਾਸੀ ਭੰਗੜਾ ਬੜਾ ਵਧੀਆ ਪਾਇਆ ਈ। ਮਾਸੀ ਨੇ ਬੰਨ ਰੰਗ ਬੰਨ, ਮਾਸੀ ਪਤਾ ਕਿੱਦਾਂ
ਕਦੋਂ
ਤੁਹਾਡੇ ਉੱਥੇ ਗੁਰਨਵਾ ਗੁਰਨਵਾਜ ਦੇ ਪ੍ਰੋਗਰਾਮ ਤੇ ਪਾਇਆ ਸੀ।
ਸ਼ੇਤਾ ਮਾਸੀ ਕਿੱਦਾਂ ਨੱਚਦੀ।
ਜਿਹੜਾ ਨੱਚਿਆ ਗਿਆ ਨੱਚਿਆ ਗਿਆ ਕਿ।
ਮਾਸੀ ਨੂੰ ਥਕਾ ਹੀ ਦਿੱਤਾ ਇਹ
ਹਾਂ।
ਆਹੋ, ਮੇਰੀ ਮਾਸੀ ਨਾ ਤਾਂ ਮਾਸੀ ਜੀ ਇੱਥੋਂ।
ਕੁੜਮਣੀਆਂ ਨੇ।
ਆਏ ਹਾਏ, ਨਹੀਂ, ਉਹ ਦੂਜੀ ਜਿਹੜੀ ਪ- ਚਾਚੀ ਤੇਰੀ ਨਹੀਂ ਭੈਣਾ ਨੇ ਤੇ ਮੈਨੂੰ ਧੂ ਹੀ ਦਿੱਤਾ ਅੜ ਕੇ, ਉਹਨੇ
ਚਾਚੀ,
ਆਹੋ,
ਬੜਾ ਖਿੱਚਿਆ ਸੀ।
ਇਹ ਤਾਂ ਹੈ ਨਾ ਚਾਬੀ ਨਹੀਂ ਛੱਡੀਆਂ ਹੁੰਦੀਆਂ।
ਮੇਰੀ ਚਾਚੀ ਦਾ ਜਿੱਤਣਾ, ਚਾਚੀ ਦਾ ਮੁਕਾਬਲਾ ਹੋ ਗਿਆ, ਦੋਵੇਂ ਜਿੱਤ ਗਈਆਂ।
ਨੋਹਾਂ ਰਾਤੀਆਂ।
ਨੋਹਾਂ ਰਾਤੀਆਂ ਨਾ।
ਹਾਂ ਆਏ, ਮੈਂ ਤਾਂ ਕਵਲ ਕੇ ਨਾਲ ਮੁਕਾਬਲਾ ਕੀਤਾ ਸੀ, ਅਸੀਂ ਦੋਵੇਂ ਬਣਾਈਆਂ।
ਹਾਂ।
ਕਿੰਨਾ ਨੱਚੀਆਂ ਰਾਤ ਕਿਤੇ।
ਹਾਂ ਕਮੋ ਮਾਸੀ ਦੇ ਪਰਸ ਆ।
ਹੋਰ ਮਾਸੀ ਕੋ ਪੂਰੀ ਕੁੜੀ।
ਮਾਸੀ ਯਾਰ ਯਾਰ ਮੇਰੇ ਵਾਂਗੂ ਸਾਈਡ ਬੈਗ ਹੁੰਦੀ ਹੈ।
ਹੋਰ।
ਮਾਸੀ, ਬੁੱਢੇ ਵਾਲਾ ਪਰਸ ਫੜਿਆ ਕਰ ਤੂੰ।
ਵੱਡੇ ਤੇ ਜਿਹਦੇ ਮਾਸੀ ਦੇ ਵਾਲ ਕਾਲੇ ਆ।
ਬੁੱਢਿਆਂ ਵਾਲਾ ਕਿਹੜੀ ਬੁੱਢਿਆਂ ਵਾਲੀ ਆ?
ਹੈਂ?
ਐਵੇਂ ਮਾਸੀ ਕਰਦੀ ਆ।
ਐਵੇਂ ਕਰਦੀ ਐ।
ਹਾਂ।
ਨਹੀਂ, ਮਾਸੀ ਇਹ ਛੋਟੀ ਆ।
ਮਾਸੀ ਦੀ ਉਮਰ ਛੋਟੀ ਐ ਤੇ ਸਾਰੀ ਪੰਜਾਂ ਸਾਲਾਂ ਦੀ।
ਆਏ ਹਾਏ ਚਾਚੇ, ਨਹੀਂ ਚਾਚੇ ਚੱਕ ਨਾਲ ਦਾ ਪਰਸ ਲਿਆ ਅਗਲੀ ਨੇ।
ਮਾਸੀ ਦਾ ਤੇ ਨਿੱਕੀ ਜਿਹੀ ਆ।
ਹਾਂ ਹਾਂ।
ਕਿਹੜਾ ਮੈਚ ਕੀਤਾ ਸੀ?
ਮੈਚਿੰਗ ਕੀਤੀ ਆ, ਪਰਸ ਦੀ ਮੈਚਿੰਗ ਕਰ ਲਈ ਆ।
ਚਾਚੇ ਨੇ ਕਵਰ ਵੀ ਮਾਸੀ ਵਾਲਾ ਪਾਇਆ ਸੀ।
ਪੈਸਿਆਂ ਦਾ ਪਰਸ ਪੈਸਿਆਂ ਦਾ ਨਾ
ਸਹੀ ਗੱਲ ਹੈ।
ਆਹ ਵੇ ਸਪਾਈਡਰਮੈਨ ਵਾਲਾ।
ਫਰੋੜਾ ਨਾ ਅੱਗੇ।
ਤੇ ਸੱਸ ਨਹੀਂ ਘਰ ਹੈਗੀ, ਕੋਈ ਤੰਗ ਤੰਗੀ ਤਕਲੀਫ ਤੇ ਆਪ ਚੜੇ।
ਯਾਰ ਸੱਚੀ ਵਿੱਚ ਮੈਨੂੰ ਡਰ ਲੱਗਣ ਡਿਆ, ਮੈਂ ਕੱਲੀ ਤੀ ਉਧਰ ਪਤਾ ਵੀ ਨੀ
ਆਂਦੀ ਮੈਨੂੰ ਡਰ ਲੱਗਣ ਡਿਆ ਹੈਗੇ ਆਂਦੀ ਇਹ।
ਲੈ ਮੈਂ ਤਾਂ ਆਪਣੀ ਕਮਜ਼ੋਰੀ ਦੱਸਦੀ, ਮੈਂ ਸਗੋਂ ਉੱਥੋਂ ਬੈਠ ਕੇ ਊ ਊ ਕਰਦੀ
ਲੱਗਦਾ।
ਮਾਸੀ ਕਿੱਥੇ ਗਈ?
ਰਹੀ ਤੇ ਮੈਂ ਭੱਜੀ ਹੋਣਾ ਡਰਦੀ।
ਮਾਸੀ ਕਿੱਥੇ ਗਈ?
ਨਹੀਂ, ਦਿਓਰ ਨੂੰ ਦੋ ਵਾਰ ਚਾਹ ਪਿਆ ਦੀ, ਕਦੇ ਮੈਨੂੰ ਪੁੱਛ ਲੈ, ਕੰਮ ਤੇ ਮੈਂ ਹੀ ਹੋਣਾ।
ਉਹ ਗਏ ਆਪਣੇ ਰਹਿ ਗਈ, ਚੱਲ ਲਿਆ।
ਬਈ ਬੂਈ ਮੈਨੂੰ ਫੜਾਏਂਗੇ ਹੁਣ।
ਹਾਏ ਵੀਰ ਜੀ, ਹੁਣੇ ਹਲੇ ਕਿੰਨੇ ਨੂੰ?
ਉਹਨੇ ਬਣਾਈ ਇਹ ਤਾਂ ਸਾਹਮਣੇ ਪੀਣ ਦਾ।
ਬਸ ਦੋ ਮਿੰਟ ਆਈ ਫਿਰ ਮੈਂ ਤਾਂ ਅੱਗੇ ਆ ਇਹ ਇਦਾਂ ਹੀ ਕਰਦੀ ਬਸ ਵੀ ਨਹੀਂ
ਨਹੀਂ, ਮੈਂ ਨਹੀਂ ਪੀਣੀ, ਮੈਂ ਬੂ ਐਕਚੁਅਲੀ ਮੈਂ ਨਸ਼ੇ ਦੀ।
ਇਹਨੇ ਬਾਤ ਤਾਨਾ ਹੀ ਮਾਰਨਾ ਹੁੰਦਾ।
ਨਾ, ਉਹ ਤਾਨਾ ਹੀ ਮਾਰਨਾ ਹੁੰਦਾ ਏ।
ਆਹੋ।
ਜਦ ਤਾਨੇ ਮਾਰਾ ਸੱਜ ਨੂੰ ਹੋਰ ਕੀ ਚਾਹੀਦਾ।
ਉਹ ਆ ਗਏ ਪਾਪਾ।
ਹੁਣ
ਨਾ ਤੇ ਤੇਰੀ ਮਾਤਾ ਨਹੀਂ ਆਈ?
ਮਾਤਾ ਰਹਿਣ ਗਈ ਭਰਾ ਤੇ।
ਆਏ ਹਾਏ, ਇਹ ਤੇ ਫੋਨ ਕਰਨ ਲੱਗੀ ਆ ਵੀ ਸਵੇਰੇ ਭਾਜੀ ਬਣਾਉਣੀ, ਮਾਤਾ ਨੇ ਕਿ ਘਰ ਆ।
ਹੂੰ।
ਯਾਰ ਤੁਸੀਂ ਸਾਰੇ ਵਾਂਡੇ ਜਾਈ ਜਾਂਦੇ, ਇਹਦੀ ਮੰਮੀ ਵੀ ਚਲ ਗਈ, ਤੇਰੀ ਵੀ ਚਲ ਗਈ, ਚਾਚੀ ਚਲ ਗਈ, ਸਾਰੇ। ਭਾਜੀ ਕਿੰਨੇ ਬਣਾਉਣੀ ਸਵੇਰੇ?
ਸਵੇਰੇ ਕਵਲ ਬਣਾਈ, ਮੰਮੀ ਸੱਦਣਾ ਕਵਲ ਦੀ।
ਨਹੀਂ ਤੇ ਐਵੇਂ ਉਹਦੇ ਕਹਿੰਦੇ ਕਿ ਹਲਵਾਈਆਂ ਬਣਾਉਣੀ।
ਚਾਚਾ ਮੱਛਰ ਤੇ ਐ ਸਰੀਰ 'ਚ ਹੀ ਵੜ ਜਾਂਦਾ ਨਾ।
ਨਹੀਂ ਮਨਦੀਪ, ਨਹੀਂ ਮਨਦੀਪ,
ਹੈਂ?
ਮੱਛਰ ਮੈਂ ਸਰੀਰ 'ਚ ਹੀ ਵੜ ਜਾਂਦਾ ਸੀ।
ਨਹੀਂ ਮਨਦੀਪ ਕਰਾਂ ਕਿੱਦਾਂ ਦਾ ਪ੍ਰੋਗਰਾਮ ਬਣਾਇਆ ਜੇ ਚਿਗਾਵੇਂ?
ਆਹੋ, ਇੱਥੇ ਮੇਰੇ ਕੋਲ ਵੜ ਜਾਂਦਾ ਡੈਡੀ ਚ।
ਹਾਂ।
ਉਹ ਲੈਣੀ ਚਾਹੀਦੀ ਮੱਛਰਦਾਨੀ ਵੀ ਹੈਗੀ ਮੇਰੇ ਕੋਲ, ਪਾਈ ਨਹੀਂ
ਆਹ ਚਾਚੇ ਨੇ ਫੜੀ ਸਾਹਿਬ ਨੇ।
ਚਾਚਾ ਨਵੀਂ ਲਈ ਦੋ
ਲਿਆਂਦੀ ਮੈਂ।
ਗੁਰਦੁਆਰਾ ਜਾਣਾ ਵੀ
ਲਈ, ਇੱਕ ਫੜ ਲਈ ਅਜੇ।
ਆਹੋ।
ਵੀਰਵਾਰ ਜਾਣਾ ਮੈਂ ਭੂਆ ਕੰਤਰ।
ਤੇ ਤੂੰ ਕੀ ਕਰੇਂਗਾ? ਕੀ ਮਤਲਬ ਉੱਥੇ ਲੈਣ ਦਾ?
ਭਾਜੀ ਲੈ ਕੇ ਜਾਣਾ ਸੀ ਭੂਆ ਕੋਲ ਤੇ ਮਾਸੀ ਨੂੰ ਛੁੱਟੀ ਟੈਨਸ਼ਨ ਪੈ ਗਈ, ਚਾਚੇ ਦੀ ਛੁੱਟੀ ਨਹੀਂ ਹੈਗੀ।
ਇਹਨਾਂ ਨੂੰ ਮੈਂ ਆਖਿਆ ਸੀ ਕਿੱਦਾਂ ਜਾਵਾਂਗੇ ਵੀ ਇਹ ਸ਼ਿਵ ਨੂੰ ਛੁੱਟੀ ਨਹੀਂ ਹੋਣੀ।
ਅੱਛਾ, ਛੁੱਟੀ ਕਿਸੇ ਨੂੰ ਨਹੀਂ ਹੋਣੀ, ਸਾਰਿਆਂ ਜਾਣਾ ਹੀ ਹੈ।
ਵੇਲਾ ਘਰ ਵਾਲਾ ਨਾ ਜਾਵੇ ਤੇ ਮਜ਼ਾ ਨਹੀਂ ਹੁੰਦਾ ਨਾ, ਜਿੰਨਾ ਮਰਜ਼ੀ ਲੜੀਏ ਕੁੜੀਏ, ਘਰ ਵਾਲੇ ਨੇ ਭਾਰਾ ਹੁੰਦੀਆਂ।
ਹੋਰ ਘਰ ਵਾਲੇ ਦੇ ਨਾਲ ਹੀ ਭਰਾਂਗੇ।
ਸਹੀ ਗੱਲ ਹੀ, ਮੈਨੂੰ ਤੇ ਆਪ ਮਾਸਾ ਮਜ਼ਾ ਨਹੀਂ ਆਉਂਦਾ।
ਤੇ ਹੋਰ
ਪਤਾ ਉਹਨੇ ਚਾਰ ਨਖਰੇ ਝੱਲਣੇ, ਦੂਜਿਆਂ ਨੇ ਬੂਥੇ ਤੇ ਮਾਰ ਕੇ ਵਾਪਸ ਕਰ।
ਦੂਜੇ ਦੂਜਿਆਂ ਨੇ ਭੜਕਾ ਦੇਣਾ।
ਆਹੋ।
ਹਾਂ, ਸਹੀ ਗੱਲ ਈ।
ਹੁਣ ਉਹਨੇ ਖਲਾਰਾ ਪਾਇਆ ਪਾਣੀ ਦਾ।
ਚੱਲ ਬੂ ਗੱਲਾਂ ਸੁਣਾ, ਮੰਮੀ ਸੱਦਣ ਦੇ ਤੇ ਜਿੱਥੇ ਜਿਹਦੇ ਨਾਲ ਲਾਈ ਗੱਲੀ ਉਹਦੇ ਨਾਲ ਉੱਠ ਚੱਲੀ, ਤੇ ਭਾਵੇਂ ਚਾਰ ਘੰਟੇ ਕੋਲ ਬਿਠਾ ਲੈ।
ਜੋ ਚੱਲੀਏ।
ਸਹੀ ਗੱਲ ਹੈ।
ਇਹ ਆਪਣਾ ਇਹ ਆਪਣਾ ਸੂਲ ਆ।
ਇਹ ਬੰਦੇ ਨੇ ਮੈਂ ਤਿੰਨ ਫੋਨ ਕੀਤੇ ਤਾਂ ਵੀ ਨਹੀਂ ਘਰ ਆਉਣੇ।
ਚਾਹ ਦਾ ਘੁੱਟ ਭਰਨ ਡਿਆ ਮੈਂ, ਪੀ ਕੇ ਜਾਂਦੇ ਹਾਂ। ਸ਼ਾਂਤੀ ਜਿਹੀ ਹੋ ਗਈ ਸਾਡੇ ਘਰ, ਸਾਡਾ ਘਰ ਵੀ ਸਾਨੂੰ ਜੀ ਨਹੀਂ ਲੱਗਦਾ ਸਾਡਾ ਸਾਡੇ ਵਾਹਵਾ।
ਅਸੀਂ ਗਿੱਜ ਗਏ ਨਾ ਸਾਰੇ ਜੀਆਂ ਵਿੱਚ।
ਆਹੋ, ਬੱਚੇ ਬੜੇ ਹੀ ਸੁੱਖ ਹੋਣੀ, ਸੁੱਖ ਦੀ ਵੀ ਬੜੀ ਰੌਣਕ ਹੀ ਸੁੱਖ ਰਹੀ ਨਾ ਕੋਲ ਤਿੰਨ ਚਾਰ ਮਹੀਨੇ ਤੇ ਉਹਦੀ ਬੜੀ ਰੌਣਕ ਰਹੀ।
ਐਨੂੰ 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 ਐਨੂੰ। ਗੱਲ ਸੁਣੋ,
ਹਾਂ।
ਉਹ ਮੰਮੀ ਦੀ ਗੱਲ ਸੁਣੋ ਪਹਿਲਾਂ।
ਇੱਧਰ ਥੱਲੇ ਲੰਗਰ ਲਾਇਆ ਅੱਜ ਗੁਰਨਿਵਾਜ ਨੇ ਡਾਇਆ ਸਾਰਿਆਂ ਨੂੰ। ਤੇਰੇ ਭਾਜੀ ਉਹ ਤੇ ਆ ਜੀ ਟਾਈਮ ਨਾਲ, ਠੀਕ ਆ? ਅਸੀਂ ਤੇਰੇ ਕੋਲ ਬੁਲਾਉਣੀ ਓ, ਲੱਡੂ ਬੁਲਾਉਣੇ ਤੇਰੇ ਕੋਲ।
ਅੱਛਾ ਜੀ, ਠੀਕ ਹੈ।
ਆਹ ਲੱਡੂ,
ਆਵੇ ਲੱਡੂ, ਇਹਨੂੰ ਡਾਵਾਂਗੇ
ਠੀਕ ਹੈ।
ਆਹ ਲੱਡੂ,
ਵੇਲਣ, ਇਹਦੀ ਭਾਜੀ ਬਣਨੀ ਆ।
ਆਹ ਲੱਡੂ ਵੀ ਆਪਣਾ ਤੇ ਬੁੜੀਆਂ ਵੀ ਆਪਣੀਆਂ।
ਆਹ ਤੇ ਪੈਸੇ ਵੀ ਉਹਨਾਂ ਜ਼ਿਆਦੇ। ਤੇ ਹੁਣ ਅਸੀਂ ਚੱਲੇ ਉਹ ਆਪਣਾ ਬੁੜੀਆਂ ਨੂੰ ਆਖਣ ਭਾਜੀ ਵਾਲੀਆਂ ਬੀਬੀਆਂ ਇੱਧਰ।
ਬੁੱਢੀਆਂ ਲੈਣ ਚੱਲੇ।
ਹੁਣ ਅਸੀਂ ਸੈਰ ਕਰ ਲਈ ਆ ਤੇ ਹਾਂ, ਕਾਫੀ ਥੋੜਾ ਜਿਹਾ ਪੇਟ ਪੂਟ ਘੱਟ ਗਿਆ, ਨਾਲੇ ਪ੍ਰਾਹੁਣੇ ਸਾਡਿਆਂ ਨੇ ਸਾਨੂੰ ਖਵਾ ਬਹੁਤ ਦਿੱਤਾ ਬਾਹਰੋਂ, ਤੇ ਹੁਣ ਅਸੀਂ ਥੋੜਾ ਜਿਹਾ ਰੈਸਟ ਦੇ ਮੂਡ 'ਚ
ਮਜ਼ਾ ਆਇਆ ਹੈ ਨਾ? ਸਹੀ ਗੱਲ। ਹੋ ਕੱਲ ਭਾਬੀ ਤੈਨੂੰ ਮਖੌਲ ਕਰਦੀ ਨਾ, ਆਂਦੀ ਮੈਨੂੰ ਤੇਰੀ ਮੋਟੀ ਆਪਣੇ ਘਰ ਦਾ ਢਿੱਡ ਨਹੀਂ ਹੁੰਦੀ।
ਆਹ, ਤੇ ਹੁਣ ਮੈਂ ਢਿੱਡ ਘੱਟ ਕਰ ਲੈਣਾ ਦੋਵਾਂ ਤਿੰਨਾਂ ਦਿਨਾਂ 'ਚ, ਤੇ ਜਦੋਂ ਮੈਂ ਡਿਊਟੀ ਚਲ ਗਿਆ ਉਦੋਂ ਤੇ ਬਿਲਕੁਲ ਹੀ ਘੱਟ ਜਾਣਾ ਕੰਮ।
ਸਹੀ ਗੱਲ। ਹੁਣ ਸਾਡੇ ਜਿਹੜੇ ਚੈਨਲ ਤੇ ਦੋ ਹੀ ਚੈਨਲ, ਦੋਵਾਂ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਪਤਾ ਨਹੀਂ ਕਿੱਧਰ ਕਿਹੜੇ ਚੈਨਲ ਤੇ ਅਸੀਂ ਵਲੌਗ ਪਾਉਂਦੇ।
ਆ ਮਨਦੀਪ ਐਂਡ ਗੁਰਨਿਵਾਜ ਦੇ ਵੀ, ਕਿਉਂਕਿ ਆਹ ਚੈਨਲ ਤੇ ਨਾ ਸ਼ੋਅ ਨਹੀਂ ਹੁੰਦੀਆਂ ਵੀਡੀਓ, ਅਸੀਂ ਬਹੁਤ ਪਾਈਆਂ ਤੇ ਸਾਰਿਆਂ ਦੀ ਇਹੋ ਕੰਪਲੇਨ ਆਉਂਦੀ ਵੀ ਤੁਹਾਡੀਆਂ ਵੀਡੀਓ ਸ਼ੋਅ ਨਹੀਂ ਹੁੰਦੀਆਂ, ਜਾਂ ਸਰਚ ਕਰਨੀ ਪੈਂਦੀ ਆ ਤੇ ਜਾਂ ਪਤਾ ਨਹੀਂ ਕੀ ਪ੍ਰੋਬਲਮ ਆਉਂਦੀ, ਉਹਦੇ ਤੇ ਸਾਰਿਆਂ ਨੂੰ ਪਤਾ ਲੱਗ ਜਾਂਦਾ। ਤੇ ਅਸੀਂ ਚਾਹੁੰਦੇ ਉਹ ਵੀ ਚੈਨਲ ਸਬਸਕ੍ਰਾਈਬ ਕਰ ਲਓ ਮਨਦੀਪ ਐਂਡ ਗੁਰਨਿਵਾਜ ਵਾਲਾ, ਤੇ ਅਸੀਂ ਉੱਤੇ ਵੀਡੀਓ ਪਾਇਆ ਕਰਾਂਗੇ। ਹੁਣ ਮੈਂ ਇਹਨੂੰ ਛੱਡ ਕੇ ਤੇ ਆਪਣੇ ਦੋਸਤ ਨਾਲ ਫੇਰ ਸੈਰ ਕਰੂੰਗਾ, ਤੇ ਇਹ ਇਹ ਥੋੜਾ ਥੱਕ ਜਾਂਦੀ ਨੇ ਛੇਤੀ, ਇਹ ਬੁੜੀਆਂ ਥੋੜਾ ਹੀ ਕਰਦੀਆਂ ਨੇ, ਉਹਨਾਂ ਮੈਂ ਦੌੜ ਦੂੜ ਲਾ ਕੇ ਇੱਕ ਵਾਰੀ ਹੋਰ ਫਿੱਟ ਹੋਊ ਮਾੜਾ ਜਿਹਾ, ਨਾਲੇ ਐਵੇਂ ਗੱਲਾਂ ਮਾਰਨੀਆਂ, ਅਸੀਂ ਬੜੀ ਸੈਰ ਕਰਦੇ ਰੋਜ਼, ਤੇ ਅਸੀਂ ਫਿੱਟ ਹੋਣਾ ਹੁਣ।
ਉਹ ਵੀ ਆਉਂਦੇ ਆ ਇੱਥੇ ਬਹਿ ਕੇ ਦੀ ਗੱਲਾਂ ਮਾਰ ਕੇ ਚੱਲ ਜਾਣਾ। ਹੂੰ।